ਫਿਲਮ ਅਦਾਕਾਰ ਅਤੇ ਮੰਡੀ ਦੀ ਸੰਸਦ ਮੈਂਬਰ ਕੰਗਣਾ ਰਣੌਤ ਦੀ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ੀ ਹੋਈ, ਜਿਸ ਦੌਰਾਨ ਅੱਜ ਕੰਗਣਾ ਰਣੌਤ ਬਠਿੰਡਾ ਅਦਾਲਤੀ ਕੰਪਲੈਕਸ ਪਹੁੰਚੀ ਤਾਂ ਅਦਾਲਤੀ ਕੰਪਲੈਕਸ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ। ਸਵੇਰ ਤੋਂ ਹੀ ਅਦਾਲਤੀ ਕੰਪਲੈਕਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ। ਕਿਸੇ ਵੀ ਅਣਸੁਖਾਵੀ ਘਟਨਾ ਨੂੰ ਰੋਕਣ ਲਈ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮਚਾਰੀ, ਮਹਿਲਾ ਪੁਲਿਸ ਅਧਿਕਾਰੀ ਅਤੇ ਸੀਨੀਅਰ ਅਧਿਕਾਰੀ ਅਦਾਲਤ ਦੇ ਅੰਦਰ ਅਤੇ ਬਾਹਰ ਤਾਇਨਾਤ ਕੀਤੇ ਗਏ। ਇਹ ਘਟਨਾ ਕਿਸਾਨ ਵਿਰੋਧ ਪ੍ਰਦਰਸ਼ਨ ਦੌਰਾਨ ਕੰਗਣਾ ਰਣੌਤ ਦੁਆਰਾ ਇੱਕ ਸੋਸ਼ਲ ਮੀਡੀਆ ਪੋਸਟ ਦੀ ਹੈ, ਜਿੱਥੇ ਉਹਨਾਂ ਨੇ ਬਠਿੰਡਾ ਜ਼ਿਲ੍ਹੇ ਦੀ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਇੱਕ ਬਜ਼ੁਰਗ ਔਰਤ ਤੇ ਟਿੱਪਣੀ ਕੀਤੀ ਸੀ। ਇਸ ਟਿੱਪਣੀ ਨੇ ਪੰਜਾਬ ਦੇ ਕਿਸਾਨਾਂ ਤੇ ਸਮਾਜਿਕ ਸੰਗਠਨਾਂ ਵੱਲੋਂ ਸਖਤ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਸਬੰਧ ਦੇ ਵਿੱਚ ਬਜ਼ੁਰਗ ਔਰਤ ਨੇ ਬਠਿੰਡਾ ਦੇ ਵਿੱਚ ਕੰਗਣਾ ਰਣੌਤ ਦੇ ਵਿਰੁੱਧ ਮਾਣਹਾਨੀ ਦਾ ਕੇਸ ਦਾਇਰ ਕੀਤਾ। ਇਹ ਮਾਮਲਾ ਪਿਛਲੇ ਕੁਝ ਸਾਲਾਂ ਤੋਂ ਅਦਾਲਤਾਂ ਦੇ ਵਿੱਚ ਵਿਚਾਰ ਅਧੀਨ ਹੈ। ਹਾਲ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕੇਸ ਨੂੰ ਖਾਰਜ ਕਰਨ ਦੀ ਮੰਗ ਕਰਨ ਵਾਲੀ ਕੰਗਣਾ ਰਣੌਤ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਸਪਸ਼ਟ ਤੌਰ ਤੇ ਨਿਰਦੇਸ਼ ਦਿੱਤਾ ਸੀ ਕਿ ਕੰਗਣਾ ਰਣੌਤ ਨੂੰ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਹੋ ਕੇ ਕਾਰਵਾਈ ਦੇ ਵਿੱਚ ਸਹਿਯੋਗ ਦੇਣਾ ਪਵੇਗਾ।
काफी लोग, भीड़ भी इकट्ठी हुई है मिलने के लिए फैंस की। और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में, मैंने माता जी के लिए भी संदेश दिया उनके पति को कि किस तरह से जो है वो एक मिसअंडरस्टैंडिंग का शिकार है। और कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है, कोई भी हर एक माता जो है मेरे लिए punjab की हो, हिमाचल की हो, पूजनीय है। और हर एक बहन जो है, बेटी जो है, उसके लिए मैं सब मुझे कितना प्यार करती है, सराहती है, उसके लिए मैं बहुत धन्यवाद करती हूँ।
लगता है गलती हुई है कंगना जी उस वक्त, चाहे जाने में हुई अनजाने में हुई, गलती हुई है लगता है?
देखिए भैया, आप अगर केस को देखें अच्छे से तो मैं मेरा तो ओरिजिनल उसमें कुछ वाक्य था भी नहीं, एक रिट्वीट था जिसे एज अ मीम जो है वो इस्तेमाल किया गया था, जो कि मैंने अंदर उनके पति जी से भी, महेंद्र जी के पति जी से भी ये बात बारे में जो है वो डिस्कस किया कि चलिए अब जो पुरानी बात है वो है, लेकिन किसी भी व्यक्ति विशेष को लेकर उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है।
हाँ, भाई फोन पीछे कर लो, फ्रेम आ फ्रेम चल रहा है।
एक जो है एक जहाँ पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात हुई, लेकिन जो जो मिसअंडरस्टैंडिंग हुई है उसको लेकर हमने खेद जताया है।
पर मैम
और माता जी को अगर कोई ठेस पहुंची है तो उससे बहुत ज्यादा
दादी को मिले आप?
पर मैम आप मिले उनसे,
दादी से मिले, मुलाकात हुई दादी से?
दादी जी नहीं आए थे, उनके पति जी आए थे, तो उनको मैंने ये संदेश दिया।
बात हुई कोई?
ਅ, ਸਾਡੇ ਵੱਲੋਂ ਅੱਜ ਵੀਆਈਪੀ ਦੀ ਆਮਦ ਦੇ ਸੰਬੰਧ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਗਰਾਮ ਇਸ਼ੂ ਕੀਤਾ ਹੋਇਆ, ਅ, ਜਿਸ ਦੇ ਵਿੱਚ ਅ, ਸਾਡੇ ਵੱਲੋਂ ਨਾਕਾਬੰਦੀਆਂ ਦੇ ਨਾਲ ਨਾਲ ਜੋ ਪੈਟਰੋਲਿੰਗ ਡਿਊਟੀ ਹੈ, ਉਹ ਵੀ ਲਗਾਈ ਗਈ ਹੈ। ਮੇਨ ਪਰਪਸ ਹੈ ਕਿ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ, ਉਸ ਨੂੰ ਪੀਸਫੁਲ ਰੱਖਣਾ ਹੈ, ਤਾਂ ਕਿ ਕੋਈ ਸ਼ਰਾਰਤੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਨਾ ਕਰ ਸਕੇ। ਸੋ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣ ਲਈ ਜਿਹੜੀ ਹੈਗੀ ਹੈ ਸਾਡੇ ਵੱਲੋਂ ਵੱਖ-ਵੱਖ ਅ, ਜਿਹੜੀ ਡਿਊਟੀਆਂ ਲਗਾਈਆਂ ਗਈਆਂ ਨੇ। ਸੋ ਉਸ ਰਿਗਾਰਡਿੰਗ ਹੀ ਸਾਡੇ ਜਿਹੜੇ ਅ, ਸਾਡੀ ਫੋਰਸ ਦੇ ਵਿੱਚ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਤੇ ਨਾਲ ਜਿਹੜੀ ਹੈਗੀ ਉਹਨਾਂ ਦੇ ਨਾਲ ਰਿਜ਼ਰਵ ਟੀਮਾਂ ਦੀ ਡਿਊਟੀ ਲਗਾਈ ਗਈ।
ਇਸ ਹੁਕਮ ਦੀ ਪਾਲਣਾ ਕਰਦੇ ਹੋਏ ਅੱਜ ਕੰਗਣਾ ਰਣੌਤ ਬਠਿੰਡਾ ਅਦਾਲਤ ਵਿੱਚ ਪੇਸ਼ ਹੋਈ। ਉਹਨਾਂ ਦੇ ਆਉਣ ਦੀ ਉਮੀਦ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਵਿਭਾਗ ਤੇ ਸੁਰੱਖਿਆ ਸਖਤ ਪ੍ਰਬੰਧ ਕਰ ਦਿੱਤੇ ਗਏ। ਅਦਾਲਤ ਕੰਪਲੈਕਸ ਦੇ ਸਾਰੇ ਪ੍ਰਵੇਸ਼ ਦੁਆਰ ਤੇ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਗਏ ਤੇ ਆਉਣ ਵਾਲਿਆਂ ਦੀ ਸਖਤ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਅਦਾਲਤ ਕੰਪਲੈਕਸ ਦੇ ਵਿੱਚ ਮੀਡੀਆ ਕਰਮਚਾਰੀਆਂ ਤੇ ਸਮਰਥਕਾਂ ਦੀ ਭੀੜ ਵੀ ਇਕੱਠੀ ਹੋ ਗਈ। ਪ੍ਰਸ਼ਾਸਨ ਨੇ ਜਨਤਾ ਨੂੰ ਅਪੀਲ ਕੀਤੀ ਕਿ ਉਹ ਬੇਲੋੜੇ ਅਦਾਲਤ ਕੰਪਲੈਕਸ ਦੇ ਵਿੱਚ ਦਾਖਲ ਨਾ ਹੋਣ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਤੇ ਪੁਲਿਸ ਕਿਸੇ ਵੀ ਗੜਬੜ ਜਾਂ ਵਿਰੋਧ ਪ੍ਰਦਰਸ਼ਨ ਨਾਲ ਨਜਿੱਠਣ ਲਈ ਅਲਰਟ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।